VirsaSinghValtoha ਬਾਰੇ ਤਾਂ ਮੇਰੇ ਪਿਤਾ ਜੀ ਨੇ ਡਿਬੇਟਾਂ 'ਚ ਹੀ ਬਹੁਤ ਦੱਸਿਆ। ਔਰ ਬਾਕੀ
ਉਹ ਕਹਿੰਦੇ ਮੈਂ ਤਾਂ ਪੰਥ ਦੇ ਲਈ 10 ਸਾਲ ਜੇਲ੍ਹਾਂ ਦੇ ਵਿੱਚ ਰਿਹਾ, ਜੋਧਪੁਰ ਵਰਗੀਆਂ ਜੇਲ੍ਹਾਂ 'ਚ, ਤਿਹਾੜ ਜੇਲ੍ਹ 'ਚ ਰਿਹਾ, ਕਹਿੰਦੇ ਮੇਰੇ ਤੋਂ ਵੱਡਾ ਤਾਂ ਕੋਈ ਪੰਥਕ ਲੀਡਰ ਹੀ ਨਹੀਂ।
ਉਹਨਾਂ ਦੇ ਚਰਚੇ ਤਾਂ ਸਾਰੇ ਹੀ ਜਾਣਦੇ ਆ। ਅੱਜ ਉਹਨਾਂ ਦੇ ਭਰਾਵਾਂ ਬਾਰੇ ਵੀ ਤੁਸੀਂ ਜਾਣ ਲਓ ਕਿ ਅੱਜ ਉਹ ਕਿੱਥੇ ਨੇ ਤੇ ਵਿਰਸਾ ਸਿੰਘ ਜੀ ਕਿੱਥੇ ਨੇ।
ਰਾਣਾ ਗੁਰਜੀਤ ਹੋਣਾ ਦੇ ਬੇਟੇ ਦਾ ਵੀ ਜ਼ਿਕਰ ਹੁੰਦਾ ਰਿਹਾ, ਗੱਲ ਹੋਈ ਹੈ ਤੁਹਾਡੀ ਉਹਨਾਂ ਨਾਲ?
ਔਰ ਸਾਰੇ ਸਮੁੱਚੇ ਜਿਹੜਾ ਜਿੰਨੇ ਵੀ ਸਾਡੇ ਸਾਰੇ ਸਾਥੀ, ਕਦੀ ਕਦੀ ਪਿਓ ਪੁੱਤਰਾਂ 'ਚ ਵੀ ਕਦੀ ਨਾਰਾਜ਼ਗੀ ਹੋਈ ਹੈ?
ਨਾਰਾਜ਼ ਤਾਂ ਨਹੀਂ ਰਾਣਾ ਗੁਰਜੀਤ? ਅੰਮ੍ਰਿਤਪਾਲ ਸਿੰਘ ਹੋਣਾ ਦੀ ਕਿਵੇਂ ਦੇਖਦੇ ਹੋ? ਤਾਂ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਕੁਲਬੀਰ ਸਿੰਘ ਜ਼ੀਰਾ ਹੋਣਾ ਨੂੰ ਟਿਕਟ ਦਿੱਤੀ ਗਈ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਜਿਸ ਹਿਸਾਬ ਦੀ ਖਡੂਰ ਸਾਹਿਬ ਦੀ ਚੋਣ ਸੀ, ਜੇ ਗੱਲ ਕੀਤੀ ਜਾਵੇ, ਜਦੋਂ ਅੰਮ੍ਰਿਤਪਾਲ ਸਿੰਘ ਹੋਣਾ ਦਾ ਨਾਂ ਸਾਹਮਣੇ ਆਉਂਦਾ ਆਜ਼ਾਦ ਉਮੀਦਵਾਰ ਦੇ ਤੌਰ ਤੇ, ਤੇ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਿ ਸਮਰਥਨ ਦੇਗੀ ਜਾਂ ਨਹੀਂ, ਪਰ ਉਹਨਾਂ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕਰ ਦਿੱਤਾ ਜਾਂਦਾ ਉੱਥੋਂ।
ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਮੈਂ ਧੰਨਵਾਦ ਕਰਦਾ ਵਾਂ ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਸਮੁੱਚੀ ਹਾਈ ਕਮਾਂਡ ਦਾ ਕਿ ਜਿਨ੍ਹਾਂ ਨੇ ਜੀਰਾ ਪਰਿਵਾਰ ਦੇ ਉੱਪਰ ਭਰੋਸਾ ਜਤਾਇਆ, ਔਰ ਧੰਨਵਾਦ ਕਰਦਾ ਸ੍ਰੀ ਖਡੂਰ ਸਾਹਿਬ ਦੇ ਸਾਰੇ ਹੀ ਵੋਟਰ ਭੈਣ ਭਰਾਵਾਂ ਦਾ, ਕਿਉਂਕਿ ਜਿਨ੍ਹਾਂ ਦੀ ਇੱਕ ਮੰਗ ਸੀ ਕਿ ਇੱਕ ਪੰਥਕ ਚਿਹਰਾ ਦਿੱਤਾ ਜਾਵੇ, ਔਰ ਅੱਜ ਮੌਕਾ ਦਿੱਤਾ ਹੈ ਪਾਰਟੀ ਨੇ, ਔਰ ਲੋਕਾਂ ਵਿੱਚ ਜਾ ਕੇ ਲੋਕਾਂ ਦੀ ਜਿਹੜੀ ਉਹ ਗੱਲ ਕਰਾਂਗੇ। ਔਰ ਜਿਹੜੀ ਤੁਸੀਂ ਗੱਲ ਕਰਦੇ ਹੋ ਹੌਟ ਸੀਟ, ਮੈਂ ਇਹ ਗੱਲ ਕਹਿੰਦਾ ਕਿ ਹੌਟ ਸੀਟ ਜਦੋਂ ਗੁਰੂ ਸਾਹਿਬ ਦਾ ਓਟ ਆਸਰਾ ਹੋਵੇ ਤੇ ਗੁਰੂ ਦੇ ਆਸ਼ੀਰਵਾਦ ਨਾਲ ਆਪਾਂ ਚੱਲੀਏ ਤੇ ਉਦੋਂ ਕੋਈ ਹੌਟ ਸੀਟ ਨਹੀਂ ਹੁੰਦੀ।
ਹੂੰ
ਉਦੋਂ ਤਾਂ ਗੱਲ ਇਹ ਹੈ ਕਿ ਅਸੀਂ ਆਪਦੇ ਮੁੱਦਿਆਂ ਨੂੰ, ਜਿਹੜਾ ਸਾਡਾ ਪੰਜਾਬ, ਉਹਨੂੰ ਪੰਜਾਬ ਨੂੰ ਅੱਗੇ ਲੈ ਕੇ ਜਾਣ ਲਈ ਔਰ ਆਪਦੇ ਹਲਕੇ ਨੂੰ ਅੱਗੇ ਲੈ ਕੇ ਜਾਣ ਲਈ ਜਿਹੜੇ ਮੁੱਦਿਆਂ ਦੀ ਜਿਹੜੀ ਗੱਲ, ਉਹ ਕਿਹੜਾ ਬੰਦਾ ਉੱਥੇ ਜਾ ਕੇ ਕਰਾ। ਬਾਕੀ ਗੁਰੂ ਸਾਹਿਬ ਕਿਰਪਾ ਕਰਨਗੇ। ਔਰ ਪਰਸੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ, ਕਿਉਂਕਿ ਇੱਕ ਅੱਧੇ ਦਿਨ ਚ ਪ੍ਰੋਗਰਾਮ ਬਣਾ ਕੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਨਤਮਸਤਕ ਹੋ ਕੇ ਉਸ ਤੋਂ ਬਾਅਦ ਜਿਹੜੀ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਕਿ ਸਾਰੇ ਸਮੁੱਚੇ ਹਲਕੇ ਦੇ ਸਾਰੇ ਲੀਡਰ ਸਾਹਿਬਾਨਾਂ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰਾਂਗੇ, ਔਰ ਜਿਹਦੇ ਵਿੱਚ ਜਿਹੜੇ ਜਿਹੜੇ ਸਾਡੇ ਸ਼੍ਰੀ ਖਡੂਰ ਸਾਹਿਬ ਦੇ ਜਿਹੜੇ ਮੁੱਦੇ ਨੇ, ਚਾਹੇ ਪੰਜਾਬ ਦੇ ਮੁੱਦੇ ਨੇ, ਚਾਹੇ ਕਿਸਾਨੀ ਦਾ ਮੁੱਦਾ ਹੈ, ਚਾਹੇ ਬੰਦੀ ਸਿੰਘਾਂ ਦਾ ਮੁੱਦਾ ਹੈ, ਚਾਹੇ ਕੋਈ ਵੀ ਹਰ ਇੱਕ ਤਰ੍ਹਾਂ ਦਾ ਜਿਹੜਾ ਮੁੱਦਾ, ਚਾਹੇ ਵਪਾਰੀਆਂ ਦਾ ਹੈ, ਚਾਹੇ ਮਜ਼ਦੂਰਾਂ ਦਾ, ਹਰ ਇੱਕ ਵਰਗ ਦੇ ਜਿਹੜੇ ਮੁੱਦੇ ਜਿਹੜੇ ਨਾਲ ਲੈ ਕੇ ਔਰ ਲੋਕਾਂ 'ਚ ਉਹਨਾਂ ਮੁੱਦਿਆਂ ਨੂੰ ਲੈ ਕੇ ਜਾਵਾਂਗਾ ਔਰ ਉਹਨਾਂ ਮੁੱਦਿਆਂ ਦੀ ਜਿਹੜੀ ਆ, ਕਿਉਂਕਿ
ਹੂੰ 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 ਜੀਰਾ ਜੀ, ਕਿਵੇਂ ਦੇਖਦੇ ਹੋ? ਇੱਕ ਪਾਸੇ ਪਹਿਲਾਂ ਜੋ ਚਰਚਾਵਾਂ ਚੱਲੀਆਂ ਤਾਂ ਰਾਣਾ ਗੁਰਜੀਤ ਹੋਣਾ ਦੇ ਬੇਟੇ ਦਾ ਵੀ ਜ਼ਿਕਰ ਆਇਆ ਆਉਂਦਾ ਰਿਹਾ, ਲਗਾਤਾਰ ਚਰਚਾ ਚੱਲਦੀ ਰਹੀ ਕਿ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ, ਪਰ ਅਚਾਨਕ ਪਿਛਲੇ 2-3 ਦਿਨਾਂ ਤੋਂ ਲਗਾਤਾਰ ਇਹ ਵੀ ਖਬਰਾਂ ਆ ਰਹੀਆਂ ਸੀ ਕਿ ਤੁਹਾਡੇ ਨਾਮ ਦੀ ਵੀ ਜਿਹੜੀ ਹੈ ਚਰਚਾ ਚੱਲ ਰਹੀ ਹੈ।
ਗੱਲ ਇਹ ਹੈ ਕਿ ਅੱਜ ਵੀ ਜਿਹੜੀ ਕਿਰਪਾ ਕੀਤੀ ਹੈ ਉਹ ਰਾਣਾ ਜੀ ਨੇ ਕੀਤੀ ਹੈ ਔਰ ਰਾਣਾ ਜੀ ਦੇ ਆਸ਼ੀਰਵਾਦ ਦੇ ਨਾਲ ਹੀ। ਔਰ ਸਾਰੇ ਸਮੁੱਚੇ ਜਿਹੜੇ ਹਲਕੇ ਦੇ, ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਹੀ ਪਾਰਟੀ ਨੂੰ ਇਹ ਗੱਲ ਕਹੀ ਹੈ ਕਿ ਪੰਥਕ ਸੀਟ ਔਰ ਪੰਥਕ ਚਿਹਰਾ ਸਾਨੂੰ ਜਿਹੜਾ ਉਹ ਦੇਣਾ ਚਾਹੀਦਾ।
ਗੱਲ ਹੋਈ ਹੈ ਤੁਹਾਡੀ ਉਹਨਾਂ ਨਾਲ? ਹੂੰ ਹੂੰ
ਔਰ ਗੱਲ ਇਹ ਹੈ ਕਿ ਸਾਰੇ ਹਲਕੇ ਦੇ ਸਾਰੇ 9 ਦੇ 9 ਜਿਹੜੇ ਸਾਡੇ ਹਲਕਾ ਇੰਚਾਰਜ ਜਾਂ ਲੀਡਰ ਸਾਹਿਬਾਨ ਆ, ਜਿੰਨੇ ਵੀ ਸਾਡੇ ਸਾਰੇ ਸਾਥੀ, ਕੋਈ ਕਾਦੀ ਪਿਓ ਪੁੱਤਰਾਂ 'ਚ ਵੀ ਕਦੀ ਨਾਰਾਜ਼ਗੀ ਹੋਈ ਹੈ?
ਹੂੰ ਨਾਰਾਜ਼ ਤਾਂ ਨਹੀਂ ਰਾਣਾ ਗੁਰਜੀਤ ਤੁਹਾਡੇ ਟਿਕਟ ਮਿਲਣ ਤੋਂ ਬਾਅਦ? ਨਹੀਂ, ਉਹ ਕਹਿ ਰਹੇ ਸੀ ਕਿ ਚਾਹੇ ਮਿਹਨਤ ਚਾਹੇ ਅਨੰਦਪੁਰ ਸਾਹਿਬ ਤੇ ਖਡੂਰ ਸਾਹਿਬ ਦੋਨੋਂ ਟਿਕਟ ਦੇ ਦਿਓ ਸਾਨੂੰ ਤਾਂ ਅਸੀਂ ਤਾਂ ਉਹ ਵੀ ਜਿਹੜਾ ਜਿੱਤ ਜਾਵਾਂਗੇ।
ਬਿਲਕੁਲ ਜੀ, ਉਹ ਇੰਨੀ ਕਪੈਸਿਟੀ, ਇੰਨਾ ਲੋਕਾਂ 'ਚ ਉਹਨਾਂ ਦਾ ਪਿਆਰ ਹੈਗਾ ਕਿ ਉਹ ਵਾਕਈ ਦੋਵੇਂ ਸੀਟਾਂ ਜਿੱਤ ਸਕਦੇ ਸੀ।
ਹੂੰ ਹੂੰ ਕਿਉਂਕਿ
ਜੇ ਅੱਗੇ ਉਹਨਾਂ ਨੇ ਆਪਦਾ ਬੇਟਾ ਰਾਣਾ ਇੰਦਰ ਪ੍ਰਤਾਪ ਉਹਨਾਂ ਨੇ ਆਜ਼ਾਦ ਜਿਤਾਇਆ, ਤਾਂ ਲੋਕਾਂ ਦਾ ਪਿਆਰ ਹੀ ਹੈ ਜਿਹੜਾ ਰਾਣਾ ਜੀ ਨਾਲ ਜੁੜਿਆ ਔਰ ਰਾਣਾ ਜੀ ਦੇ ਆਸ਼ੀਰਵਾਦ ਦੇ ਨਾਲ ਹੀ ਜਿਹੜਾ ਕਿ ਸਾਰਾ ਜਿਹੜਾ।
ਹੂੰ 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 ਜੀ। ਇੱਕ ਜਿਹੜਾ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਹੋਣਾ ਦੀ ਕਿਵੇਂ ਦੇਖਦੇ ਹੋ? ਅੰਮ੍ਰਿਤਪਾਲ ਸਿੰਘ ਹੋਣਾ ਨੂੰ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਚੱਲਿਆ, ਉਹਨਾਂ ਦੀ ਮਾਤਾ ਦੇ ਵੱਲੋਂ ਬਿਆਨ ਆਉਂਦਾ ਕਿ ਆਜ਼ਾਦ ਦੇ ਤੌਰ ਤੇ ਜਿਹੜਾ ਉਹ ਇਲੈਕਸ਼ਨ ਲੜਨਗੇ।
ਗੱਲ ਇਹ ਹੈ ਕਿ ਮੈਂ ਉਹੀ ਗੱਲ ਕਰਕੇ ਹਟਿਆ ਕਿ ਇਹ ਜਿਹੜੀ ਕੋਈ ਵੀ ਗੱਲ ਆ, ਕਿਉਂਕਿ ਜਿੰਨਾ ਚਿਰ ਗੁਰੂ ਸਾਹਿਬ ਦੇ ਮੈਂ ਨਤਮਸਤਕ ਨਹੀਂ ਹੁੰਦਾ, ਓਨਾ ਚਿਰ ਮੈਂ ਇਹਨਾਂ ਮੁੱਦਿਆਂ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਔਰ ਮੈਂ ਹਮੇਸ਼ਾ ਹੀ ਸਿੱਖਾਂ ਦੀ ਗੱਲ ਕਰਦਾ ਰਿਹਾ ਔਰ ਹਮੇਸ਼ਾ ਹੀ ਜਦੋਂ NSA ਲੱਗਾ ਤੇ ਮੈਂ ਉਦੋਂ ਹੱਕ ਦੇ ਵਿੱਚ ਜਿਹੜੀ ਇਹ ਗੱਲ ਉਠਾਈ ਕਿ ਸਰਕਾਰ ਨੇ ਇਸ ਚੀਜ਼ ਲਈ ਬਹੁਤ ਗਲਤ ਫੈਸਲਾ ਲਿਆ ਹੈ।
ਹੂੰ ਹੂੰ ਇੱਕ ਆਖਰੀ ਸਵਾਲ ਹੈ ਜੀ, ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਵੀ ਜਿਹੜਾ ਟਿਕਟ ਐਲਾਨੀ ਗਈ ਹੈ, ਉਹਨਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੈਂਡੀਡੇਟ ਬਣਾਇਆ ਗਿਆ। ਹਾਲਾਂਕਿ ਅੱਜ ਉਹ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪੇਰੈਂਟਸ ਨਾਲ ਵੀ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਉਹਨਾਂ ਬਾਰੇ ਕੀ ਕਹੋਗੇ?
ਵੀਰੇ VirsaSinghValtoha ਬਾਰੇ ਤਾਂ ਮੇਰੇ ਪਿਤਾ ਜੀ ਨੇ ਡਿਬੇਟਾਂ 'ਚ ਹੀ ਬਹੁਤ ਦੱਸਿਆ, ਠੀਕ ਹੈ। ਔਰ ਬਾਕੀ
ਉਹ ਕਹਿੰਦੇ ਮੈਂ ਤਾਂ ਪੰਥ ਦੇ ਲਈ 10 ਸਾਲ ਜੇਲ੍ਹਾਂ ਦੇ ਵਿੱਚ ਰਿਹਾ, ਭਰਤਪੁਰ ਵਰਗੀਆਂ, ਜੋਧਪੁਰ ਵਰਗੀਆਂ ਜੇਲ੍ਹਾਂ 'ਚ, ਤਿਹਾੜ ਜੇਲ੍ਹ 'ਚ ਰਿਹਾ, ਕਹਿੰਦੇ ਮੇਰੇ ਤੋਂ ਵੱਡਾ ਤਾਂ ਕੋਈ ਪੰਥਕ ਲੀਡਰ ਹੀ ਨਹੀਂ।
ਚਲੋ ਮੈਂ ਤਾਂ ਇਹ ਗੱਲ ਕਹਿਣਾ ਕਿ ਉਹਨਾਂ ਦੇ ਚਰਚੇ ਤਾਂ ਸਾਰੇ ਹੀ ਜਾਣਦੇ ਆ, ਅੱਜ ਉਹਨਾਂ ਦੇ ਭਰਾਵਾਂ ਬਾਰੇ ਵੀ ਤੁਸੀਂ ਜਾਣ ਲਓ ਕਿ ਅੱਜ ਉਹ ਕਿੱਥੇ ਨੇ ਤੇ ਵਿਰਸਾ ਸਿੰਘ ਜੀ ਕਿੱਥੇ ਨੇ।
ਹੂੰ
ਇਸ ਕਰਕੇ ਮੈਂ ਇਹੋ ਜਿਹੀ ਕੋਈ ਗੱਲ ਕਰਨੀ ਨਹੀਂ, ਕੋਈ ਟਿੱਪਣੀ ਇਹੋ ਜਿਹੀ ਕਰਨੀ ਨਹੀਂ ਚਾਹੁੰਦਾ ਗਾ। ਇਸ ਕਰਕੇ ਜਦੋਂ ਚੋਣ ਮੈਦਾਨ 'ਚ ਆਵਾਂਗੇ ਰੋਜ਼ ਆਪਾਂ ਇਹੀ ਵਿਚਾਰਾਂ ਕਰਾਂਗੇ। ਧੰਨਵਾਦ ਜੀ।
ਜੀ, ਧੰਨਵਾਦ ਜੀ।